ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਦਾਂ ਹੋਇਆ ਜੀ, ਮੈਂ ਗਿਆ ਸੀ ਬਾਜ਼ਾਰ ਤੇ ਮੈਨੂੰ ਆਇਆ ਫੋਨ ਕਿ ਚਾਚੀ, ਯਸ਼ ਦੀ ਚਾਚੀ ਦੇ ਸੈੱਲ ਘਟ ਗਏ ਆ ਤੇ ਉਹ ਹਸਪੀਟਲ ਐਡਮਿਟ ਆ। ਤੇ ਇਹਦੀ ਮੰਮੀ ਚਲੇ ਗਈ ਇਹਨੂੰ ਸਵਾ ਕੇ ਦਾਦੀ ਵੱਲ, ਤੇ ਦਾਦੀ ਵੱਲੋਂ ਕੁਛ ਸਮਾਨ ਲੈ ਕੇ ਜਾਣਾ ਸੀ ਤੇ ਹਸਪੀਟਲ ਤੇ ਫਿਰ ਉਹ ਲੈ ਕੇ ਚਲੀ ਗਈ ਆ। ਤੇ ਮੈਨੂੰ ਕਹਿੰਦੇ ਤੁਸੀਂ ਘਰ ਆ ਜਾਓ ਤੇ ਬੱਚੇ ਦੇ ਛੋਟੇ ਯਸ਼ ਕੋਲ ਰਹਿ ਲਿਓ, ਤੇ ਮੈਂ ਤੁਹਾਨੂੰ ਬਾਅਦ ਚੋਂ ਦੱਸਦੀ ਹਾਂ ਫੋਨ ਕਰਕੇ ਕੀ ਕਰਨਾ ਵਾ। ਤੇ ਯਸ਼ ਆ ਕੇ ਵੇਖਿਆ ਤੇ ਸੁੱਤਾ ਹੋਇਆ ਵਾ, ਤੇ ਹੁਣ ਬਾਕੀ ਫੋਨ ਆਏਗਾ ਤੇ ਦੇਖਦੇ ਹਾਂ, ਜਾਣਾ ਪਵੇਗਾ ਸ਼ਾਇਦ। ਤੇ ਉੱਥੇ ਜਾ ਕੇ ਤੇ ਵੇਖਦੇ ਹਾਂ, ਗੱਲ ਕਰਦੇ ਹਾਂ ਕੀ ਗੱਲ ਹੋਈ ਹੈ, ਕਿਉਂ ਸੈੱਲ ਘਟੇ ਆ। ਤੇ ਠੀਕ ਹੈ ਜੀ, ਫਿਰ ਫੋਨ ਆ ਗਿਆ ਹੋਸਪਿਟਲੋਂ ਤੇ ਮੰਮੀ ਇਹਦੇ ਕਹਿੰਦੇ ਉੱਧਰੋਂ ਲੈ ਆਓ ਸਮਾਨ ਦਾਦੀ ਵੱਲੋਂ, ਤੇ ਆਪਾਂ ਚੱਲੇ ਹਾਂ ਤੇ ਦਾਦੀ ਨੂੰ ਨਾਲ ਲੈ ਕੇ ਤੇ ਇਹਦੀ ਮੰਮੀ ਨੂੰ ਲੈ ਕੇ ਆਉਂਦੇ ਹਾਂ, ਤੇ ਫਿਰ ਵੇਖਦੇ ਉੱਥੇ ਬਾਕੀ ਕੀ ਗੱਲਬਾਤ ਹੋਈ ਹੈ, ਪੁੱਛਦੇ ਜਾ ਕੇ। ਚਲੋ ਆ ਜਾਓ, ਆਓ ਚਲੀਏ ਯਸ਼, ਚਲੀਏ। ਤੇ ਜੀ ਪਹੁੰਚ ਗਏ ਆ ਰਣਜੀਤ ਹਸਪੀਟਲ। ਆਹ ਹਸਪੀਟਲ ਹੈ। ਚਾਰ ਨੰਬਰ ਤਿੰਨ ਇੱਕ ਚਾਰ।
ਨਹੀਂ।
ਕੀ
ਇਹ ਰੋਟੀ ਨਹੀਂ ਨਾ ਖਾਂਦੇ ਤਾਂ ਹੀ ਹੋਈ ਹੈ। ਕਦੋਂ ਉੱਠੀ ਮੇਰੇ ਬੱਚੇ? ਕਦੋਂ ਉੱਠੀ ਸੀ? ਦੁਬਾਰਾ ਬੰਨੇ ਪੜਦਾ ਪਿਆ।
ਹੁਣੇ ਉੱਠਿਆ ਮੈਂ, ਸਾਰਾ ਸਾਰਾ ਥੱਲੇ ਹੀ
ਉਹ ਸਾਰਾ ਇਹਨੇ ਮੂੰਹ ਪਰੇ ਨੂੰ ਕਰਕੇ ਬਣਵਾਇਆ ਨਾ ਅੱਜ।
ਮੈਂ ਸਾਰਾ ਤਾਂ ਕੀਤਾ, ਉਹਦੀ ਸ਼ਕਲ ਹੀ ਭੈੜੀ ਵਿਗੜੀ ਹੋਈ ਇਹਦੀ।
ਇਹਨੇ ਨਾ ਮੂੰਹ ਮੇਰੇ ਵੱਲ ਨਹੀਂ ਨਾ ਕੀਤਾ ਤਾਂ ਵੇਖਿਆ ਨਹੀਂ।
ਹੂੰ ਹੂੰ ਕੀ ਹੋਇਆ ਵਾ?
ਸੈੱਲ ਘੱਟ,
ਸੈੱਲ ਘਟ ਗਏ ਤੇ ਉੱਥੇ ਨਵੇਂ ਫੜ ਲੈਂਦੇ ਬਾਪੂ ਕੋ। ਉਸ ਦੁਕਾਨ ਤੇ ਕਿੰਨੇ ਸੈੱਲ ਸੀ ਅੱਗੇ। ਭਾਈ ਮਨਜੀ ਮਨਜੀਤ ਭਾਈ ਕਹਿੰਦੇ ਡਿਊ- ਡਿਊਰਾ ਕੰਪਨੀ ਦੇ ਸੈੱਲ ਲਿਓ, ਉਹ ਵਧੀਆ ਹੁੰਦੇ ਉਹ।
ਸੈੱਲ ਵੀ ਘਟ ਗਏ ਤੇ ਇਨਫੈਕਸ਼ਨ। ਡਿਊਰੋ ਕੰਪਨੀ ਦੇ
ਡਿਊਰਾ ਕੰਪਨੀ ਦੇ ਸੈੱਲ ਵਧੀਆ ਹੁੰਦੇ ਆ।
ਸੈੱਲ ਵੀ ਘੱਟ ਆ ਤੇ ਇਨਫੈਕਸ਼ਨ ਵੀ ਥੋੜੀ ਹੈਗੀ।
ਕਿਉਂ ਨਹਾਉਂਦੇ ਨਹੀਂ?
ਨਾ।
ਯਸ਼, ਕੀ ਹੈ ਚਾਚੀ ਦੇ?
ਪੁੱਛੋ ਕੀ ਹੋਇਆ?
ਇਹ ਕਿੰਨੇ ਲਾਈ? ਡਾਕਟਰ ਸਾਹਿਬ ਨੇ ਪੁੱਛਿਆ।
ਹੈਲੋ।
ਸੈੱਲ ਘਟ ਗਏ ਚਾਚੀ ਦੇ।
ਹੈਲੋ।
ਨੋ। ਡੈਡੀ ਚਲ ਗਏ। ਕਾਕਾ ਕੀ ਕਹਿੰਦੀ ਹੁਣ ਕੇ ਮੰਮਾ ਕਿੱਥੇ? ਪੁੱਛਿਆ ਸੀ? ਬਾਕੀ ਕਹਿੰਦੇ ਜੀ ਉਹ ਉਹਦੀ ਪੈਂਟ ਉੱਚੀ ਸੀ ਕਿੰਨੀ।
ਕੋਈ ਨਹੀਂ, ਕੈਪਰੀ।
ਘਰੇ ਮੈਂ ਵੈਸੇ ਪਾਤੀ ਸੀ।
ਹਾਂ, ਤੇ ਮੈਂ ਜੋ ਹੱਥ 'ਚ ਆਇਆ ਤੂੰ ਉਹ ਪਾ ਦਿੱਤੀ।
ਕਹਿੰਦਾ ਸੀ ਜੀਨ ਹੀ ਪਾਉਣੀ, ਪਜਾਮਾ ਨਹੀਂ ਪਾਉਣਾ।
ਮੈਂ ਤਾਂ ਕੈਪਰੀ ਹੈ, ਕੋਈ ਗੱਲ ਨਹੀਂ, ਕੈਪਰੀ ਸਹੀ।
ਕੋਈ ਗੱਲ ਨਹੀਂ। ਕਹਿੰਦਾ ਮੈਂ ਜੀਨ ਹੀ ਪਾਉਣੀ ਆ, ਪਜਾਮਾ ਨਹੀਂ ਪਾਉਣਾ।
ਹੂੰ ਹੂੰ
ਕੀ ਹੈਗਾ? ਓ ਮਾਈ ਗॉड, ਪਾਪਾ ਵੀ ਜੀਨ ਪਾ ਕੇ ਆਏ ਆ।
ਕੀ? ਆਹੋ, ਮੈਂ ਵੀ ਜੀਨ ਪਾਈ, ਤੇਰੇ ਨਾਲ ਮੈਚ ਕੀਤੀ, ਮੈਚਿੰਗ।
ਯਸ਼ ਨਾਲ ਮੈਚਿੰਗ ਕੀਤੀ ਕਾਕੇ ਨੇ।
ਹੁਣ ਤੇਰੇ ਵੀ ਟੀਕਾ ਲਾ ਦਈਏ ਕਿ ਤੁਸੀਂ ਬਾਅਦ ਹੀ ਚੀਜ਼ਾਂ ਖਾਂਦੇ?
ਇੰਜੈਕਸ਼ਨ।
ਲਵਾ ਦਈਏ ਇੰਜੈਕਸ਼ਨ?
ਨੋ, ਨਹੀਂ, ਹੁਣੇ ਲਾ ਕੇ ਗਈ ਆ ਫਿਰ ਦੁਬਾਰਾ।
ਨਹੀਂ, ਬਾਅਦ ਦੀ ਚੀਜ਼ ਖਾਣੀ ਫਿਰ?
ਨੀਚੇ ਅਗਲੀ
ਖਾਣੀ ਬਾਅਦ ਦੀ ਚੀਜ਼? ਨਹੀਂ ਖਾਣੀ?
ਕਿਆ ਨੋ।
ਖਾਣੀ ਹੈ? ਫਿਰ ਟੀਕਾ ਲਵਾ ਦਿੰਦੇ ਡਾਕਟਰ ਸਾਹਿਬ ਕੋਲ।
ਚੱਪਲ ਲਾ ਦੇ ਨੀਚੇ। ਚੱਲ।
ਚਲੋ ਠੀਕ ਹੈ ਜੀ।
ਚਲਿਏ ਆਪਾਂ ਘਰੇ। ਉਹ ਵੀ ਕਾਕਾ ਸਾਹਮਣੇ। ਕਾਕਾ, ਕਾਕਾ ਕੀ ਕਹਿੰਦਾ ਕਾਕਾ? ਜਾ। ਆਪਾਂ ਨਾਲ ਉਹਨਾਂ ਦਾ ਨਾ ਬਣਾਏ।
ਠੀਕ ਹੈ ਵਾ। ਉਹ ਨਹੀਂ,
ਠੀਕ ਹੈ ਨਾ, ਚਲਿਏ ਆਪਾਂ ਬਾਅਦ ਚ ਫਿਰ ਦੇਖਾਂਗੇ ਜੇ ਹੁਣ ਹੋ ਗਏ ਤਾਂ ਫਿਰ ਲਾ
ਚਲਿਏ। ਚੱਲ ਬਾਏ ਕਰ ਫਿਰ ਚਾਚੀ ਨੂੰ।
ਬਾਏ ਕਰ ਦੋ।
ਚਲੋ ਚਲੀਏ। ਚੰਗਾ ਜੀ।
ਚੰਗਾ ਵੇ। ਚਾਹ ਚੂਹ ਨਹੀਂ ਪੀਣੀ? ਇਹਦੇ ਵਿੱਚ ਐਪਲ ਪਏ ਨੇ, ਗਲਾਸੀ ਉਹਦੇ ਵਿੱਚ।
ਇਹ ਯਸ਼ ਦੇ ਦਾਦੀ ਹੈ ਤੇ ਉਹ ਯਸ਼ ਦੇ ਚਾਚੀ ਹੈ ਤੇ ਇਹ ਯਸ਼ ਹੈ, ਯਸ਼ ਦੇ ਮੰਮੀ ਹੈ ਤੇ ਮੈਂ ਯਸ਼ ਦਾ ਪਾਪਾ, ਜਿਹੜਾ ਸਾਰਾ ਰਿਕਾਰਡ ਕਰਦਾ ਪਿਆ।
ਇਹ ਯਸ਼ ਹੈ। ਰੁਕੋ।
ਤੇ ਹੁਣ ਅਸੀਂ ਚੱਲੇ ਆਂ।
ਹਾਂਜੀ, ਇਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ ਆਪ ਖੁਦ।
ਹੈਂ?
ਮੈਂ ਕਿਹਾ ਆਪ ਖੁਦ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ।
ਮੈਂ ਕੈਮਰੇ ਸਾਹਮਣੇ ਤਾਂ ਨਹੀਂ ਆਉਂਦਾ ਜੀ, ਮੈਂ ਕੈਮਰਾ ਫੜਿਆ ਹੁੰਦਾ, ਫਿਰ ਸਾਰਾ ਤੁਹਾਨੂੰ ਦਿਖਾ ਰਿਹਾ ਬਣਾ ਕੇ।
ਹਾਂਜੀ, ਚੱਲ ਇੱਕ ਮਿੰਟ ਕਾਕੇ, ਇੱਕ ਮਿੰਟ।
ਤੇ ਬਾਕੀ ਚਲੋ ਚੱਲਦੇ ਹਾਂ ਘਰ।
ਚੰਗਾ ਬਈ, ਬਾਏ।
ਚੰਗਾ ਜੀ, ਬਾਏ। ਹੂੰ
ਆਹ ਸ਼ਾਮੀ ਟਾਈਮ ਉਹ ਆ ਜਾਣਗੇ ਪਿੱਛੇ। ਥੋੜੀ ਦੇਰ ਬਹਿ ਜੀ ਨਾ, ਪਿੱਛੋਂ ਹਵਾ ਲੱਗ ਜੂਗੀ।
ਚਲੋ ਆ ਜਾਓ।
ਪੱਖਾ ਹੋਰ ਵੇਖਾ ਤੇਜ਼ ਹੁੰਦਾ।
ਆਓ ਕਾਕੇ ਦੇ ਠੀਕ ਹੈ, ਆ ਜਾਓ। ਲਓ ਜੀ, ਚੱਲੇ ਆਪਾਂ ਘਰ ਤੇ ਘਰ ਜਾ ਕੇ ਰੋਟੀ ਖਾਂਦੇ ਆ। ਵੱਡਾ ਭਰਾ ਦਾ ਰੋਟੀ ਮੰਗਦਾ ਪਿਆ ਸੀ। ਤੇ ਲਓ ਜੀ, ਅਸੀਂ ਆ ਗਏ ਘਰ ਤੇ ਯਸ਼ ਭਾਈ ਸਾਹਿਬ ਵੇਖ ਰਹੇ ਨੇ cartoon Masha and the Bear.
ਤੇ ਠੀਕ ਹੈ ਜੀ, ਤੇ ਇਸੇ ਦੇ ਨਾਲ ਕਰਦੇ ਹਾਂ ਵੀਡੀਓ the and. ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਇਸੇ ਦੇ ਨਾਲ ਅਗਲੇ ਵਲੋਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।